ਅਸੀਂ ਸਾਰੇ ਹੀ ਇੱਦਾਂ ਉਪਰਾਲੇ ਕਰਦੇ ਰਵਾਂਗੇ, ਜਿੱਦਾਂ ਲੜਕੀਆਂ ਨੂੰ ਵੀ ਮੌਕਾ ਮਿਲ ਰਿਹਾ ਹੈ। ਜ਼ਿਆਦਾਤਰ ਲੜਕੀਆਂ ਦੇ ਬਹੁਤ ਘੱਟ ਥਾਵਾਂ ਤੇ ਜਿਹੜੇ ਹਾਕੀ ਦੇ ਆ ਟੂਰਨਾਮੈਂਟ ਹੁੰਦੇ ਨੇ। ਇਹ GTB sports club ਹੀ ਹੈ ਜੋ ਕਿ ਲੜਕੀਆਂ ਨੂੰ ਵੀ ਲੜਕਿਆਂ ਦੇ ਬਰਾਬਰ ਮੌਕੇ ਦਿੰਦੀ ਆ। ਹਰ ਸਾਲ ਲੜਕੀਆਂ ਦਾ ਵੀ ਉਸੇ ਤਰ੍ਹਾਂ ਦਾ ਹੀ ਪ੍ਰਾਈਜ਼ ਰੱਖਿਆ ਜਾਂਦਾ ਹੈ। ਲੜਕੀਆਂ ਨੂੰ ਐਕਟਿਵਾ ਬੈਸਟ ਪਲੇਅਰ ਨੂੰ ਦਿੱਤੀ ਜਾਣੀ ਹੈ, ਬਹੁਤ ਵਧੀਆ ਇਨਾਮ ਹੈ। ਔਰ ਜਿਹੜੇ ਲੜਕੇ ਨੇ, ਉਹਨਾਂ ਨੂੰ ਵੀ ਮੋਟਰਸਾਈਕਲ ਦਿੱਤਾ ਜਾਵੇਗਾ। ਬਹੁਤ
ਨਹੀਂ, ਨਹੀਂ, ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ?
ਸਾਡਾ ਨਾਮ ਜੀ ਸਰਦਾਰ ਬਲਜੀਤ ਸਿੰਘ ਜੀ।
ਠੀਕ ਹੈ।
Hockey player.
ਸਭ ਤੋਂ ਪਹਿਲਾਂ ਤਾਂ HOCKY GOLD CUP ਦੀਆਂ ਬਹੁਤ ਬਹੁਤ ਵਧਾਈਆਂ ਤੁਹਾਨੂੰ। ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ?
ਖੁਸ਼ੀ ਜੀ ਇਜ਼ਹਾਰ ਨਹੀਂ ਕਰ ਸਕਦੇ, ਬੇਅੰਤ ਬੇਅੰਤ ਖੁਸ਼ੀ ਆ, ਕਿਉਂਕਿ ਹਾਕੀ ਜਿਹੜੀ ਆ ਗੁਰੂ ਤੇਗ ਬਹਾਦਰ ਸਾਹਿਬ ਦੀ ਕਿਰਪਾ ਨਾਲ ਇਹ ਲੱਖਾਂ 'ਚ ਇਨਾਮ ਚੱਲ ਗਿਆ ਇਹਦਾ ਹਾਕੀ ਦਾ ਵੀ। ਹਾਂਜੀ।
ਠੀਕ ਹੈ। ਕਿੰਨਵਾਂ ਟੂਰਨਾਮੈਂਟ ਹੈ ਤੇ ਕੀ ਕੀ ਪ੍ਰਾਈਜ਼ ਰੱਖੇ?
ਇਹ 23ਵਾਂ ਟੂਰਨਾਮੈਂਟ ਆ ਜੀ। ਹਾਂਜੀ।
ਠੀਕ ਹੈ।
ਤੇ ਲੜਕਿਆਂ ਦਾ ਜਿਹੜਾ ਹੈ ਉਹਦਾ 1 ਲੱਖ ਹੈ ਤੇ ਜਿਹੜਾ ਸੈਕਿੰਡ ਹੈ ਉਹਦਾ 70,000 ਹੈ। ਹਾਂਜੀ।
ਜਿਹੜੇ ਪਲੇਅਰ ਹੈਗੇ ਆ, ਜਿਹੜੇ ਖੇਡਣ ਵਾਸਤੇ ਆ ਰਹੇ, ਇੱਥੇ ਲੋਕਲ ਹੀ ਹੈ ਕਿ ਬਾਹਰੋਂ ਹੀ ਆਏ?
ਨਹੀਂ, ਬਾਹਰੋਂ, ਮਤਲਬ ਆਲ ਇੰਡੀਆ ਚੋਂ ਟੀਮਾਂ ਜਿਹੜੀਆਂ ਸੱਦੀਆਂ ਨੇ, ਕਲੱਬਾਂ ਨੇ, ਵਧੀਆ ਨੇ। ਹਾਂਜੀ।
ਠੀਕ ਹੈ।
ਬਹੁਤ ਸੋਹਣੇ।
ਟੂਰਨਾਮੈਂਟ ਦਾ ਹੁਣ ਮਹਾਕੁੰਭ ਲੱਗਣ ਵਾਲਾ ਥੋੜੀ ਦੇਰ ਤੱਕ, ਦਰਸ਼ਕ ਵੀ ਆਣਗੇ ਵੇਖਣ ਵਾਸਤੇ, ਸੰਗਤਾਂ ਵਾਸਤੇ ਪ੍ਰਬੰਧ ਕੀ ਕੀ ਕੀਤੇ?
ਸੰਗਤਾਂ ਵਾਸਤੇ ਜੀ ਰਹਿਣ ਦੀ ਰਿਹਾਇਸ਼ ਹੈ, ਆਉਣ ਜਾਣ ਦਾ ਜਿਹੜਾ ਇਹ ਟੀਮਾਂ ਨੂੰ ਕਿਰਾਇਆ ਵਾ, ਇੱਥੇ ਪ੍ਰਸ਼ਾਦੇ ਪਾਣੀ ਦਾ ਖੁੱਲ੍ਹਾ ਹੀ ਜਿਹੜਾ ਵਾ ਟੋਟੀ ਲੰਗਰ ਵਰਤ ਰਿਹਾ ਵਾ ਨੌਵੇਂ ਪਾਤਸ਼ਾਹ ਦੀ ਕਿਰਪਾ ਨਾਲ। ਤੇ ਹਾਂਜੀ।
ਗ੍ਰਾਮ ਪੰਚਾਇਤ, NRI ਭਰਾਵਾਂ ਦਾ ਕਿੰਨਾ ਕੁ ਸਹਿਯੋਗ ਰਿਹਾ ਨਾਲ ਦੇ ਨਾਲ?
ਗ੍ਰਾਮ ਪੰਚਾਇਤ ਜਿਹੜੀ, ਇਹਨਾਂ ਦਾ ਬਹੁਤ ਵੱਡਾ ਸਹਿਯੋਗ ਆ ਤੇ NRI ਜਿਹੜੇ ਜਿੰਨੇ ਵੀ ਆਪਣੇ ਇੱਥੇ ਦੇ ਹਾਕੀ ਪਲੇਅਰ ਨੇ, ਉਹਨਾਂ ਦਾ ਤੇ ਮਤਲਬ ਉਹਨਾਂ ਦੀ ਬਦੌਲਤ ਹੀ ਇਹ ਜੋ ਟੂਰਨਾਮੈਂਟ ਆ, 23ਵਾਂ ਟੂਰਨਾਮੈਂਟ ਆ, ਸਕਸੈਸਫੁਲ ਹੋ ਰਿਹਾ ਹੈ। ਬਹੁਤ ਸੋਹਣੇ ਪ੍ਰਾਈਜ਼ ਰੱਖੇ ਗਏ ਨੇ।
ਠੀਕ ਹੈ।
ਹਾਂਜੀ।
ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਕੀ ਸੰਦੇਸ਼, ਕੀ ਮੈਸੇਜ ਆਪਣਾ ਤੁਸੀਂ ਦੇਣਾ ਚਾਹੋਗੇ?
ਅਸੀਂ ਖੁਦ ਹਾਕੀ ਪਲੇਅਰ ਰਹੇ ਹਾਂ ਜੀ। ਅਸੀਂ ਇਹੀ ਸੰਦੇਸ਼ ਦਿੰਦੇ ਹਾਂ ਕਿ ਜੋ ਪੰਜਾਬ ਦੇ ਵਿੱਚ ਨਸ਼ੇ ਦਾ ਜਿਹੜਾ ਵਾ ਅੱਠਵਾਂ ਕੁੰਭ ਜਿਹੜਾ ਚੱਲ ਰਿਹਾ ਨਾ, ਉਹਦੇ ਤੋਂ ਬਚਣ ਤੇ ਸਪੋਰਟਸ ਕੋਟੇ ਦੀਆਂ ਜਿੱਦਾਂ ਕਈ ਸੀਟਾਂ ਹੁਣ ਖਾਲੀ ਜਾ ਰਹੀਆਂ ਨੇ।
ਠੀਕ ਹੈ।
ਠੀਕ ਹੈ ਜੀ, ਤੇ ਉਹ ਆਪਣੇ ਜਿਹੜੇ ਹੱਕ ਵਾ ਲੈਣ, ਜੋ ਕਿ ਨਸ਼ਿਆਂ ਦੇ ਵਿੱਚ ਡੁੱਬ ਰਹੇ ਨੇ ਨੌਜਵਾਨ ਪੀੜ੍ਹੀ, ਤੇ ਮਿਹਨਤ ਕਰਨ ਤੇ ਪੰਜਾਬ ਦੇ ਜਿਸ ਤਰ੍ਹਾਂ ਅੱਗੇ ਤੁਹਾਨੂੰ ਪਤਾ ਹੀ ਹਾਕੀ ਟੀਮ 'ਚ 11 ਹੈ ਨਾ, ਓਲੰਪਿਕ ਗੇਮਾਂ ਦੇ ਵਿੱਚ 11 ਸੀ ਸੰਸਾਰਪੁਰ ਦੇ ਪਲੇਅਰ।
ਠੀਕ ਹੈ ਜੀ।
ਹਾਂਜੀ।
ਸਾਡੇ ਚੈਨਲ ਰਾਹੀਂ ਤੁਹਾਨੂੰ NRI ਭਰਾ ਵੇਖ ਰਹੇ ਆ, ਜਿਹੜੇ ਇੱਥੇ ਨਹੀਂ ਵੀ ਆ ਸਕੇ ਕਿਸੇ ਕਾਰਨਵਸ਼, ਉਹਨਾਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿੱਦਾਂ ਉਹ ਬਾਹਰ ਵੀ ਨੇ, ਬੱਚਿਆਂ ਨੂੰ ਸਪੋਰਟਸ ਦੇ ਵਿੱਚ ਜ਼ਰੂਰ ਪਾਉਣ। ਜਿਹੜੀ ਹਾਕੀ ਆ, ਇਹ ਆਪਣੀ ਇੰਡੀਆ ਦੀ ਅੰਤਰਰਾਸ਼ਟਰੀ ਗੇਮ ਆ ਤੇ ਆਪਣਾ ਜਿਹੜਾ ਵਾ ਭਵਿੱਖ ਜਿਹੜਾ ਵਾ ਉਹ ਜਿਹੜਾ ਵਾ ਆਪਣਾ ਵਧੀਆ ਕਰਨ ਬੱਚੇ ਖੇਡ ਕੇ, ਤੇ ਪੜ੍ਹਾਈ ਦੇ ਨਾਲ ਜੇ ਸਪੋਰਟਸ ਆ ਤੇ ਸੋਨੇ ਤੇ ਸੁਹਾਗਾ ਵਾ।
ਠੀਕ ਹੈ ਜੀ। ਅੱਜ ਕੱਲ੍ਹ ਦੇ ਬੱਚਿਆਂ ਦਾ ਜਿਹੜਾ ਰੁਝਾਨ ਜ਼ਿਆਦਾ ਜਾ ਰਿਹਾ ਵਾ WhatsApp, Facebook, ਉਹਨਾਂ ਦੇ ਪੇਰੈਂਟਸ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਉਹਨਾਂ ਦੇ ਪੇਰੈਂਟਸ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਬੱਚਿਆਂ ਨੂੰ ਫੋਨ ਜਿਹੜਾ ਵਾ ਬਿਲਕੁਲ ਨਾ ਫੜਾਇਆ ਜਾਵੇ ਔਰ ਸਪੋਰਟਸ ਦੇ ਵਿੱਚ ਆਪ ਨਾਲ ਲੈ ਕੇ ਸਵੇਰੇ ਸ਼ਾਮ ਉਹਨਾਂ ਬੱਚਿਆਂ ਨੂੰ ਗਰਾਊਂਡ ਦੇ ਵਿੱਚ ਲੈ ਕੇ ਜਾਇਆ ਜਾਵੇ। ਜ਼ਿਆਦਾ ਨਹੀਂ ਤੇ 30 ਮਿੰਟ, 45 ਮਿੰਟ, ਫਿਰ ਉਹਨਾਂ ਦਾ ਸਵਾ ਘੰਟਾ, ਇਸ ਤਰ੍ਹਾਂ ਕਰ ਕਰਕੇ ਡੇਲੀ। ਹਾਂਜੀ।
ਪਿੰਡ ਦਾ ਨਾਮ ਲੈ ਦਿਓ, ਜ਼ਿਲ੍ਹੇ ਦਾ ਨਾਮ ਲੈ ਦਿਓ।
ਸਾਡਾ ਪਿੰਡ ਜੀ ਬਾਬਾ ਬਕਾਲਾ ਸਾਹਿਬ ਆ, ਜਿੱਥੇ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਉਹਨਾਂ ਨੇ 26 ਸਾਲ 9 ਮਹੀਨੇ 13 ਦਿਨ ਤਪੱਸਿਆ ਕੀਤੀ ਤੇ ਉਹਨਾਂ ਦੀ ਕਿਰਪਾ ਨਾਲ ਹੀ ਇਹ ਸਭ ਭਾਗ ਜੋ ਜ਼ਮੀਨ ਫੁਲਵਾੜੀ ਆਏ ਆ ਤੇ ਆਪਣਾ ਅੰਮ੍ਰਿਤਸਰ ਜ਼ਿਲ੍ਹਾ ਹੈ ਜੀ, ਮਾਝੇ ਦੇ ਵਿੱਚ ਸਭ ਤੋਂ ਵਧੀਆ ਹਾਕੀ ਜਿਹੜੀ ਆ ਬਾਬੇ ਬਕਾਲੇ ਸਾਹਿਬ ਦੀ ਹੁੰਦੀ ਸੀ। ਹਾਂਜੀ। ਤੇ ਤੁਹਾਡਾ ਸੌਰਵ ਜੀ, ਅਸੀਂ ਤੁਹਾਡੇ ਚੈਨਲ ਦਾ ਬਹੁਤ, ਤੁਹਾਡਾ ਸੌਰਵ ਜੀ ਬਹੁਤ ਧੰਨਵਾਦੀ ਹਾਂ ਅਸੀਂ ਸਾਰੇ, ਔਰ ਤੁਹਾਡੇ ਚੈਨਲ ਦੇ ਮਤਲਬ ਇੱਥੇ ਆ ਕੇ ਕਵਰੇਜ ਕਰ ਰਹੇ ਜੇ। ਸਾਰੇ ਜਿਹੜੇ ਆ GTB sports club ਆ, ਤੁਹਾਡੇ ਚੈਨਲ ਦੇ ਧੰਨਵਾਦੀ ਆ। ਗੱਜ ਵੱਜ ਕੇ ਬੁਲਾਓ ਸੌਰਵ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਜੀ ਆਪਣਾ।
ਮੇਰਾ ਨਾਮ ਪ੍ਰਤਾਪ ਸਿੰਘ ਹੈ ਜੀ।
ਅੱਜ ਹਾਕੀ ਟੂਰਨਾਮੈਂਟ ਦਾ ਮਹਾਕੁੰਭ ਲੱਗਾ ਹੋਇਆ, ਕੀ ਕਹਿਣਾ ਚਾਹੋਗੇ?
ਇਹ ਜੋ ਟੂਰਨਾਮੈਂਟ ਹੈ, 23ਵਾਂ ਟੂਰਨਾਮੈਂਟ ਹੈ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ ਵਿੱਚ।
23 ਸਾਲ ਤੋਂ ਅਸੀਂ ਇਹ ਟੂਰਨਾਮੈਂਟ ਕਰਵਾ ਰਹੇ ਹਾਂ, ਜਿਹੜਾ ਕਿ ਅਸੀਂ ਸ਼ੁਰੂ ਲਗਭਗ ਉਦੋਂ ਥੋੜ੍ਹਾ ਹੀ ਇਨਾਮ ਦਿੰਦੇ ਸੀਗੇ। ਅੱਜ ਇਹ ਜਿਹੜੇ ਲੱਖਾਂ ਦੇ ਵਿੱਚ ਇਨਾਮ ਜਿਹੜੇ ਆ ਟੀਮਾਂ ਨੂੰ ਦਿੱਤੇ ਜਾਣੇ ਆ, ਜਿਸ ਵਿੱਚ ਅੰਡਰ 16 ਲੜਕੀਆਂ ਦਾ ਓਪਨ ਦੇ ਮੈਚ ਹਾਕੀ ਦੇ ਔਰ ਲੜਕਿਆਂ ਦੇ ਓਪਨ ਦੇ ਮੈਚ ਹਾਕੀ ਦੇ, ਉਹ ਜਿਹੜੇ ਮੁਕਾਬਲੇ ਜਿਹੜੇ ਖੇਡ ਮੈਦਾਨ ਵਿੱਚ ਹੋ ਰਹੇ ਆ, ਤੁਹਾਡੇ ਸਾਹਮਣੇ ਆ। ਇਸ ਤੋਂ ਇਲਾਵਾ ਜਿਹੜਾ ਵਾ 15 ਤਰੀਕ, 15 ਫਰਵਰੀ ਨੂੰ ਪੰਜਾਬ ਅਤੇ ਹਰਿਆਣਾ ਦਾ ਹਾਕੀ ਦਾ, ਕਬੱਡੀ ਦਾ ਜਿਹੜਾ ਵਾ ਮੈਚ, ਸ਼ੋ ਮੈਚ ਹੋਊਗਾ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਅਸੀਂ ਇਨਾਮ ਜਿਹੜੇ ਉਹ ਕੱਢਦੇ ਆ, ਜਿਵੇਂ ਕਿ ਲੱਕੀ ਕੂਪਨ ਰਾਹੀਂ 20 ਰੁਪਏ ਦਾ ਕੂਪਨ ਹੁੰਦਾ ਵਾ, ਜਿਸ ਨਾਲ ਮਤਲਬ 20 ਰੁਪਏ ਦੇ ਵਿੱਚ ਲਾ ਲਓ ਵੀ ਗੋਦਰੇਜ ਦੀ ਅਲਮਾਰੀ ਹੋ ਗਈ, LED ਦੀ ਹੋ ਗਈ, ਹੋਰ ਵੀ ਬਹੁਤ ਸਾਰੇ ਇਨਾਮ ਜਿਹੜੇ ਅਸੀਂ ਇਸ ਨਾਲ ਕੱਢਦੇ ਆ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਇਹਦੇ ਨਾਲ ਆ ਜੀ, ਇਹ ਜਿੱਦਾਂ ਖਿਡਾਰੀਆਂ ਨੂੰ ਆਪਾਂ ਗੇਮਾਂ ਕਰਾਉਂਦੇ ਆ ਜੀ, ਇਹਦੇ ਵਿੱਚ ਇਹ ਆ ਵੀ ਇੱਕ ਤਾਂ ਇਹ ਨਸ਼ਿਆਂ ਤੋਂ ਦੂਰ ਰਹਿੰਦੇ ਆ ਜੀ ਬੱਚੇ। ਹੁਣ ਅਸੀਂ ਅੰਡਰ 16 ਤੋਂ ਲੈ ਕੇ ਓਪਨ ਤੱਕ ਜਿਹੜੀ ਪਨੀਰੀ ਤਿਆਰ ਕੀਤੀ ਆ, ਇਹ ਸ਼ਾਮ ਨੂੰ ਘੱਟੋ ਘੱਟ 100 ਬੱਚਾ ਗਰਾਊਂਡ ਵਿੱਚ ਖੇਡਦਾ ਜੀ, ਕਿਉਂਕਿ ਇਹ ਜੇ ਬੱਚੇ ਇੱਥੇ ਗਰਾਊਂਡ ਵਿੱਚ ਖੇਡਣਗੇ, ਨਸ਼ਿਆਂ ਤੋਂ ਦੂਰ ਰਹਿਣਗੇ।
ਠੀਕ ਹੈ ਜੀ, ਬਹੁਤ ਬਹੁਤ
ਧੰਨਵਾਦ ਜੀ।
ਅੱਜ ਸ਼ਾਮ ਨੂੰ ਠੀਕ 5 ਵਜੇ ਲੱਕੀ ਕੂਪਨ ਰਾਹੀਂ ਬਹੁਤ ਸਾਰੇ ਜਿਹੜੇ ਡਰਾਅ ਅੱਜ ਕੱਢੇ ਜਾਣੇ ਨੇ।